ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਜਿਮਨੀ ਚੋਣ ਦੇ ਤਾਜ਼ੇ ਹਾਲਾਤ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਓਪੀਨੀਅਨ ਪੋਲ ਜੋ ਅੱਜ Ludhiana ਜਿਮਨੀ ਚੋਣ ਦਾ ਹੈ, ਅੱਜ ਦੀ ਸਥਿਤੀ ਦੇ ਵਿੱਚ Ludhiana ਜਿਮਨੀ ਚੋਣ ਕਿਹੜੀ ਪਾਰਟੀ ਇਹ ਸੀਟ ਜਿੱਤੇਗੀ, ਕਿਹੜੀ ਪਾਰਟੀ ਹਾਵੀ ਹੋ ਰਹੀ ਹੈ, ਜੋ ਕਿ ਜਦੋਂ ਤੋਂ ਇਹ ਹਲਕਾ ਬਣਿਆ ਹੈ ਇਹ ਸੀਟ ਕਾਂਗਰਸ ਪਾਰਟੀ ਦੇ ਹੱਕ ਵਿੱਚ ਰਹੀ ਹੈ। ਕਾਂਗਰਸ ਪਾਰਟੀ ਨੇ ਇਹ ਸੀਟ ਬਹੁਤ ਵਾਰੀ ਇੱਥੇ ਜਿੱਤ ਦਰਜ ਕੀਤੀ ਹੈ, ਜਦੋਂ ਕਿ ਦੋ ਵਾਰ ਸਿਰਫ ਅਕਾਲੀ ਦਲ ਜਿੱਤਣ ਵਿੱਚ ਸਫਲ ਹੋਇਆ ਸੀ। ਸੋ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਵੀ ਇਸ ਸੀਟ ਦੇ ਉੱਪਰ ਆਪਣਾ ਦਾਅਵਾ ਮਜ਼ਬੂਤ ਕੀਤਾ ਹੋਇਆ ਹੈ। ਉੱਥੇ BJP ਵੱਲੋਂ ਵੀ ਇਹ ਸੀਟ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਉਤਾਰਿਆ, ਪਰ 2024 ਦੀਆਂ Lok ਸਭਾ ਚੋਣਾਂ ਦੇ ਨਤੀਜਿਆਂ ਨੂੰ ਵੇਖਣ ਤਾਂ BJP ਇਸ ਸੀਟ ਦੇ ਵਿੱਚ ਜਿਹੜਾ ਕਿ ਬਹੁਮਤ ਲੈ ਚੁੱਕੀ ਹੈ, 45,000 ਦੇ ਕਰੀਬ ਇੱਥੋਂ ਵੋਟ ਪ੍ਰਾਪਤ ਕਰ ਚੁੱਕੀ ਸੀ। ਸੋ 19 ਜੂਨ ਨੂੰ VOTING ਹੋਣੀ ਹੈ, 23 ਜੂਨ ਨੂੰ ਇਸ ਦੇ ਨਤੀਜੇ ਐਲਾਨੇ ਜਾਣਗੇ, ਜੋ ਕਿ ਚੋਣਾਂ ਦਾ ਬਿਗਲ ਵੱਜ ਗਿਆ ਤੇ ਇੱਥੇ ਜੋ ਅੱਜ ਤੋਂ ਜਿਹੜੀ ਕਿ ਨੋਮੀਨੇਸ਼ਨ ਫਾਈਲਾਂ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ, 2 ਜੂਨ ਤੱਕ ਨੋਮੀਨੇਸ਼ਨ ਫਾਈਲਾਂ ਭਰੀਆਂ ਜਾਣਗੀਆਂ। ਜਦੋਂ ਕਿ ਸੱਤਾਧਾਰੀ ਪਾਰਟੀ ਨੇ ਵੱਲੋਂ ਇੱਥੇ ਆਪਣੇ ਮੌਜੂਦਾ ਰਾਜ ਸਭਾ ਮੈਂਬਰ ਜਿਹੜੇ ਕਿ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ, ਉੱਥੇ ਹੀ ਅਕਾਲੀ ਦਲ ਨੇ ਵੀ ਪਹਿਲੀ ਵਾਰ ਜਿਮਨੀ ਚੋਣ ਵਿੱਚ ਆਪਣਾ ਉਮੀਦਵਾਰ ਉਤਾਰਿਆ ਪਰ ਉਪਕਾਰ ਸਿੰਘ ਘੁੰਮਣ, ਤੇ ਕਾਂਗਰਸ ਵੱਲੋਂ ਇੱਥੇ ਸਾਬਕਾ ਵਿਧਾਇਕ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਿਹੜੇ ਇਸੇ ਹਲਕੇ ਤੋਂ ਪਹਿਲਾਂ ਵੀ ਦੋ ਵਾਰ ਜਿੱਤ ਦਰਜ ਕਰ ਚੁੱਕੇ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਹੈ। BJP ਵੱਲੋਂ ਇੱਥੇ ਜੋ ਅੱਜ ਜਾਣਕਾਰੀ ਆਈ ਹੈ ਕਿ ਰਵਨੀਤ ਬਿੱਟੂ ਨੂੰ ਹੀ ਇਸੇ ਹਲਕੇ ਦੇ ਵਿੱਚ ਉਤਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਰਵਨੀਤ ਬਿੱਟੂ ਜਿਹੜਾ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਵਿਧਾਨ ਸਭਾ ਸੀਟ ਦੇ ਵਿੱਚ ਉਮੀਦਵਾਰ ਬਣਾਉਣ ਵਾਸਤੇ BJP ਵਿਚਾਰ ਕਰ ਰਹੀ ਹੈ। ਸੋ ਇਹ ਸੀਟ ਗੁਰਪ੍ਰੀਤ ਗੋਗੀ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਨ੍ਹਾਂ ਦੇ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਇੱਥੇ ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਦੋਂ ਕਿ BJP ਨੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਆਪਣੇ ਉਮੀਦਵਾਰ ਦਾ ਐਲਾਨ ਕਰਨਾ ਹੈ। ਕਾਂਗਰਸ ਨੇ ਹੁਣ ਤੱਕ 6 ਵਾਰ ਚੋਣਾਂ ਜਿੱਤ ਕੇ ਇਸ ਵਿਧਾਨ ਸਭਾ ਸੀਟ ਤੇ ਆਪਣਾ ਦਬਦਬਾ ਕਾਇਮ ਰੱਖਿਆ ਹੈ, ਜਦੋਂ ਕਿ ਅਕਾਲੀ ਭਾਜਪਾ ਉਮੀਦਵਾਰ ਇੱਥੋਂ ਦੋ ਵਾਰ ਵਿਧਾਇਕ ਬਣੇ ਹਨ ਤੇ ਇਸ ਤੋਂ ਇਲਾਵਾ ਇੱਥੇ JNP ਉਮੀਦਵਾਰ ਨੇ ਵੀ ਇੱਕ ਵਾਰ ਜਿੱਤ ਪ੍ਰਾਪਤ ਕੀਤੀ ਸੀ। ਸੋ Ludhiana ਪੱਛਮੀ ਵਿਧਾਨ ਸਭਾ ਸੀਟ 1977 ਦੇ ਵਿੱਚ ਹੋਂਦ ਵਿੱਚ ਆਈ ਸੀ। ਹੁਣ ਤੱਕ ਇਸ ਸੀਟ ਦੇ ਵਿੱਚ 9 ਵਾਰ ਚੋਣਾਂ ਹੋ ਚੁੱਕੀਆਂ ਨੇ। 1977 ਵਿੱਚ ਇੱਥੇ JNP party ਦੇ ਨੇਤਾ ਏ ਵਿਸ਼ਵਨਾਥ ਨੇ ਇਹ ਸੀਟ ਜਿੱਤੀ ਸੀ ਅਤੇ ਪਹਿਲੀ ਵਾਰ ਵਿਧਾਇਕ ਬਣੇ ਸੀ ਇਸੇ ਹਲਕੇ ਤੋਂ। ਇਸ ਤੋਂ ਬਾਅਦ 1980 ਦੇ ਵਿੱਚ ਕਾਂਗਰਸ ਦੇ ਜੋ ਜੋਗਿੰਦਰਪਾਲ ਪਾਂਡੇ ਨੇ ਇਹ ਸੀਟ ਜਿੱਤੀ।
1985, 1992 ਤੇ 2002 ਵਿੱਚ ਫਿਰ ਇਹ ਕਾਂਗਰਸ ਨੇ ਇੱਥੇ ਜੋ ਹਰਨਾਮ ਦਾਸ ਜੌਹਰ ਕਾਂਗਰਸ ਦੇ ਵੱਡੇ ਚਿਹਰੇ ਸੀ ਔਰ ਪੰਜਾਬ ਦੇ ਸਿੱਖਿਆ ਮੰਤਰੀ ਦੇ ਅਹੁਦੇ ਤੇ ਰਹੇ, ਉਹਨਾਂ ਨੇ ਇਹ ਸੀਟ ਜਿੱਤੀ ਸੀ ਤਿੰਨ ਵਾਰ ਲਗਾਤਾਰ। ਇਸੇ ਲਈ ਇਸ ਸੀਟ ਦੇ ਉੱਪਰ ਕਾਂਗਰਸ ਜਿਹੜੀ ਹੈ ਹਾਵੀ ਰਹੀ ਹੈ। 1997 ਦੇ ਵਿੱਚ ਜਦੋਂ ਅਕਾਲੀ ਦਲ ਦੀ ਪੂਰੀ ਹਵਾ ਸੀ, ਜਦੋਂ ਅਕਾਲੀ ਦਲ ਜਿਸ ਤਰ੍ਹਾਂ 2022 ਦੇ ਵਿੱਚ ਲੋਕਾਂ ਨੇ ਬਦਲਾਅ ਨੂੰ ਵੇਖਿਆ ਸੀ, ਉਸੇ ਤਰ੍ਹਾਂ ਲੋਕਾਂ ਨੇ 1997 ਵਿੱਚ ਅਕਾਲੀ ਦਲ ਦਾ ਜਿਹੜਾ ਕਿ ਉਹ ਬਦਲਾਅ ਲੈ ਕੇ ਆਏ ਸੀ ਔਰ ਅਕਾਲੀ ਦਲ ਨੇ ਪਹਿਲੀ ਵਾਰ ਇਹ ਸੀਟ ਇੱਥੇ ਜਿੱਤੀ ਸੀ, ਜੋ ਐਡਵੋਕੇਟ ਮਹੇਸ਼ਇੰਦਰ ਸਿੰਘ ਗਰੇਵਾਲ ਇਹ ਸੀਟ ਜਿੱਤਣ ਵਿੱਚ ਸਫਲ ਹੋਏ ਸੀ। ਜੇਕਰ ਸਾਲ 2007 ਵਿੱਚ ਅਕਾਲੀ ਭਾਜਪਾ ਦੇ ਇੱਥੋਂ ਹਰੀਸ਼ ਰਾਏ ਢਾਂਡਾ ਨੂੰ ਉਮੀਦਵਾਰ ਬਣਾਇਆ ਤੇ ਹਰੀਸ਼ ਰਾਏ ਢਾਂਡਾ ਨੇ ਇਹ ਸੀਟ ਤੋਂ ਜਿੱਤ ਪ੍ਰਾਪਤ ਕੀਤੀ। ਉਸ ਵਕਤ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਇੱਥੋਂ ਟਿਕਟ ਨਹੀਂ ਦਿੱਤੀ ਗਈ। ਇਸ ਤੋਂ ਬਾਅਦ 2012 ਅਤੇ ਸਾਲ 2017 ਦੇ ਵਿੱਚ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਲਗਾਤਾਰ ਦੋ ਵਾਰ ਇੱਥੋਂ ਜਿੱਤ ਦਰਜ ਕਰ ਚੁੱਕੇ ਨੇ। 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੂਰੇ ਪੰਜਾਬ ਵਿੱਚ ਫਿਰ ਬਦਲਾਅ ਦੀ ਹਵਾ ਚੱਲੀ। ਆਮ ਆਦਮੀ ਪਾਰਟੀ ਦੀ ਐਸੀ ਹਵਾ ਆਈ ਕਿ ਲੋਕਾਂ ਨੇ ਸਿਰਫ ਤੇ ਸਿਰਫ ਝਾੜੂ ਨੂੰ ਦੇਖਿਆ, ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਖਿਆ ਤੇ ਲੋਕਾਂ ਨੇ ਕੋਈ ਹੋਰ ਕਿਸੇ ਪਾਰਟੀ ਦਾ ਉਮੀਦਵਾਰ ਨਾ ਦੇਖਿਆ ਔਰ ਲੋਕਾਂ ਨੇ ਝਾੜੂ ਨੂੰ 92 ਐਮਐਲਏ ਜਿਤਾ ਤੇ, ਜਿੱਥੋਂ Ludhiana ਪੱਛਮੀ ਤੋਂ ਵੀ ਗੁਰਪ੍ਰੀਤ ਗੋਗੀ, ਜਿਹੜਾ ਕਿ ਭਾਰਤ ਭੂਸ਼ਣ ਆਸ਼ੂ ਦੀ ਖੱਬੀ ਬਾਂਹ ਸੀ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਸੀ। ਭਾਰਤ ਭੂਸ਼ਣ ਆਸ਼ੂ ਦੇ ਨਾਲ ਜਦੋਂ ਕੈਬਨਿਟ ਮੰਤਰੀ ਸੀ, ਉਦੋਂ ਉਹਦੀ ਕੋਈ ਨੋਕ ਝੋਕ ਹੋਈ ਸੀ ਤੇ ਅਲੱਗ ਹੋ ਗਿਆ ਸੀ, ਜਦੋਂ ਕਿ ਭਾਰਤ ਭੂਸ਼ਣ ਆਸ਼ੂ ਨੇ ਉਸ ਨੂੰ ਰਾਜਨੀਤੀ ਵਿੱਚ ਲਿਆਂਦਾ ਸੀ ਔਰ ਉਸ ਨੂੰ ਹੀ ਇੱਥੋਂ ਕੌਂਸਲਰ ਬਣਾਇਆ ਸੀ ਔਰ ਗੁਰਪ੍ਰੀਤ ਗੋਗੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਟਿਕਟ ਦਿੱਤੀ ਤੇ 2022 ਦੇ ਵਿੱਚ ਗੁਰਪ੍ਰੀਤ ਗੋਗੀ ਇੱਥੋਂ ਜਿੱਤ ਦਰਜ ਕਰ ਗਏ। ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਤਾਂ ਇਹ ਸੀਟ ਖਾਲੀ ਹੋਈ ਹੈ, ਜਿੱਥੇ ਹੁਣ ਇਹ ਚੋਣ ਹੋਣੀ ਹੈ 19 ਜੂਨ ਨੂੰ। ਇਸ ਸੀਟ ਨੂੰ ਲੈ ਕੇ ਕਾਂਗਰਸ ਵੱਲੋਂ ਵੀ ਦਾਅਵਾ ਜਤਾਇਆ ਜਾ ਰਿਹਾ ਹੈ, ਅਕਾਲੀ ਦਲ ਵੱਲੋਂ ਵੀ ਇਹ ਸੀਟ ਜਿੱਤਣ ਲਈ ਦਾਅਵਾ ਰੱਖਿਆ ਜਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਵੱਲੋਂ ਵੀ। ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ, ਜਿਹੜੇ ਕਿ ਬਹੁਤ ਧਨਾਢ ਨੇ ਔਰ ਗੁੜਗਾਉਂ ਤੋਂ, ਉਹਨਾਂ ਨੂੰ ਲਿਆ ਕੇ ਲੁਧਿਆਣਾ ਦੇ ਵਿੱਚ ਉਮੀਦਵਾਰ ਬਣਾਇਆ ਹੈ। ਚਰਚਾਵਾਂ ਇਹ ਵੀ ਨੇ ਕਿ ਰਾਜ ਸਭਾ ਦੀ ਸੀਟ ਖਾਲੀ ਕਰਨ ਵਾਸਤੇ ਜੋ ਸੰਜੀਵ ਅਰੋੜਾ ਦੀ, ਉਸ ਕਰਕੇ ਉਹਨਾਂ ਨੂੰ ਇੱਥੋਂ ਵਿਧਾਇਕ ਬਣਾਇਆ ਜਾਵੇ ਔਰ ਉਹਨਾਂ ਨੂੰ ਕੈਬਨਿਟ ਮੰਤਰੀ ਵੀ ਬਣਾਇਆ ਜਾਵੇਗਾ ਤੇ ਜੋ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣ ਵਾਸਤੇ ਇਹ ਜਿਹੜੀਆਂ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਲੇਕਿਨ ਦੂਸਰੇ ਪਾਸੇ ਕਾਂਗਰਸ ਦੇ ਸੀਨੀਅਰ ਲੀਡਰ ਨੇ ਭਾਰਤ ਭੂਸ਼ਣ ਆਸ਼ੂ। ਭਾਰਤ ਭੂਸ਼ਣ ਆਸ਼ੂ ਇਸ ਸੀਟ ਦੇ ਉੱਪਰ ਪੂਰੀ ਤਰ੍ਹਾਂ ਮਜ਼ਬੂਤ ਨੇ। ਉਹਨਾਂ ਦੇ ਵੱਲੋਂ ਇਹ ਸੀਟ ਜਿੱਤਣ ਲਈ ਪੂਰੀ ਤਰ੍ਹਾਂ ਜਿਹੜਾ ਕਿ ਆਪਣੀ ਦਾਅਵੇਦਾਰੀ ਠੋਕੀ ਹੋਈ ਹੈ। ਜੇਕਰ ਰਵਨੀਤ ਬਿੱਟੂ ਉਮੀਦਵਾਰ ਬਣਦੇ ਨੇ BJP ਦੇ, ਤਾਂ ਫਿਰ ਇਹ ਸੀਟ ਜਿਹੜੀ ਹੈ ਇਹਦੇ ਸਮੀਕਰਨ ਬਦਲ ਜਾਣਗੇ। ਫਿਰ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਚੋਣ ਜਿੱਤਣ ਵਿੱਚ ਸਫਲ ਨਹੀਂ ਹੋਣਗੇ। ਫਿਰ ਇੱਥੇ ਅਕਾਲੀ ਦਲ ਦਾ ਦਾਅ ਲੱਗ ਸਕਦਾ ਹੈ। ਫਿਰ ਇਹ ਸੀਟ ਅਕਾਲੀ ਦਲ ਦੀ ਝੋਲੀ ਵਿੱਚ ਜਾ ਸਕਦੀ ਹੈ, ਜੇਕਰ BJP ਇੱਥੇ ਰਵਨੀਤ ਬਿੱਟੂ ਨੂੰ ਚੋਣ ਮੈਦਾਨ 'ਚ ਉਤਾਰਦੇ ਨੇ, ਜਾਂ ਫਿਰ BJP ਇਹ ਸੀਟ ਜਿੱਤ ਸਕਦੀ ਹੈ। ਰਵਨੀਤ ਬਿੱਟੂ ਜੇਕਰ ਖੁਦ ਚੋਣ ਲੜਦੇ ਨੇ ਤਾਂ ਫਿਰ BJP ਵੀ ਇਹ ਸੀਟ ਜਿੱਤਣ ਵਿੱਚ ਸਫਲ ਹੋ ਸਕਦੀ ਹੈ।